ਗੱਲ ਕਰੀਏ ਤਾਂ ਅੱਗੋਂ ਕੁਝ ਬੋਲਦੇ ਨਾ, ਨਾ ਕਰੀਏ ਤਾਂ ਬਹਿ ਜਾਂਦੇ ਰੁੱਸ ਕੇ। ਰਹੀਏ ਸਾਰਾ ਦਿਨ ਫਿਕਰਾਂ 'ਚ ਜਿਨ੍ਹਾਂ ਦੇ, ਉਹਨਾਂ ਜਾਣਿਆ ਨਾ ਹਾਲ ਸਾਡਾ ਪੁੱਛ ਕੇ। ਦੂਰ ਰਹੀਦਾ ਏ ਦੋ ਮੂੰਹੇ ਲੋਕਾਂ ਤੋਂ ਕਿ ਕਿਤੇ ਕੋਈ ਡੰਗ ਨਾ ਲਵੇ। ਕਈ ਕਰਦੇ ਨਾ ਗੱਲ ਇਸ ਕਰਕੇ ਕਿ ਸਾਥੋਂ ਕੁਝ ਮੰਗ ਨਾ ਲਵੇ। ਕਈ ਕਰਦੇ ਨਾ ਗੱਲ ਇਸ ਕਰਕੇ ਕਿ ਸਾਥੋਂ ਕੁਝ ਮੰਗ ਨਾ ਲਵੇ। ਜਿਹੜੇ ਮਾਰਦੇ ਨੇ ਗੱਲਾਂ ਬਹੁਤ ਵੱਡੀਆਂ, ਲੋੜ ਪੈਣ ਉੱਤੇ ਫੋਨ ਵੀ ਨਹੀਂ ਚੱਕਦੇ। ਘਰ ਸੱਦ ਕੇ ਕਰਨ ਬਹੁਤ ਬੇਇੱਜ਼ਤੀ, ਰਹਿਣ ਆਪਣੀ ਅਮੀਰੀ ਸਾਨੂੰ ਦੱਸਦੇ। ਜਿਹਨੂੰ ਦੌਲਤਾਂ ਦੇ ਨਸ਼ੇ ਵਾਲਾ ਚੜ੍ਹ ਜੇ, ਉਹਦਾ ਛੇਤੀ ਰੰਗ ਨਾ ਲਵੇ। ਕਈ ਕਰਦੇ ਨਾ ਗੱਲ ਇਸ ਕਰਕੇ ਕਿ ਸਾਥੋਂ ਕੁਝ ਮੰਗ ਨਾ ਲਵੇ, ਕਿ ਸਾਥੋਂ ਕੁਝ ਮੰਗ ਨਾ ਲਵੇ। ਇੱਕ ਪਲ ਦਾ ਨਾ ਸਮਾਂ ਉਹਨਾਂ ਕੋਲ ਸੀ, ਅਸੀਂ ਜਿਨ੍ਹਾਂ ਦੇ ਲਈ ਸਮਾਂ ਸੀਗਾ ਕੱਢਿਆ। ਕਹਿੰਦੇ ਕੰਮਾਂ ਕਾਰਾਂ ਵਿੱਚ ਲੱਗੇ ਰਹਿੰਦੇ ਆਂ, ਸਾਨੂੰ ਵਿਹਲੇ ਆਖ ਜਿਨ੍ਹਾਂ ਨੇ ਸੀ ਛੱਡਿਆ। ਕੋਈ ਚਾਹੁੰਦਾ ਨਹੀਂ ਉਹ ਕਰੇ ਕੋਈ ਤਰੱਕੀਆਂ ਤੇ ਸਿੱਖ ਕੋਈ ਢੰਗ ਨਾ ਲਵੇ। ਕਈ ਕਰਦੇ ਨਾ ਗੱਲ ਇਸ ਕਰਕੇ ਕਿ ਸਾਥੋਂ ਕੁਝ ਮੰਗ ਨਾ ਲਵੇ। ਸਦਾ ਕਰੀਂ ਸਤਿਕਾਰ ਤੂੰ ਜਤਿੰਦਰਾ, ਜਿਨ੍ਹਾਂ ਕੀਤੇ ਤੇਰੇ ਉੱਤੇ ਅਹਿਸਾਨ ਨੇ। ਮੰਗੀਂ ਸੁੱਖ ਅਤੇ ਚੜ੍ਹਦੀ ਕਲਾ ਉਹਨਾਂ ਲੋਕਾਂ ਦੀ ਜੋ ਵਾਰਦੇ ਨੇ ਤੇਰੇ ਉੱਤੋਂ ਜਾਨ ਨੇ। ਜਦੋਂ ਆਉਣ ਤੈਨੂੰ ਮਿਲਣ ਲਈ ਵਾਸਤੇ, ਦਿਲਾਂ ਦੇ ਬੂਹੇ ਤੰਗ ਨਾ ਰਵੇ। ਕਈ ਕਰਦੇ ਨਾ ਗੱਲ ਇਸ ਕਰਕੇ ਕਿ ਸਾਥੋਂ ਕੁਝ ਮੰਗ ਨਾ ਲਵੇ, ਕਿ ਸਾਥੋਂ ਕੁਝ ਮੰਗ ਨਾ ਲਵੇ।